ਸਾਰਿਆਂ ਦਾ ਆਪਣਾ ਆਪਣਾ ਸੁਭਾਅ ਹੁੰਦਾ, ਆਪਣਾ ਆਪਣਾ ਨੇਚਰ ਹੁੰਦਾ।
ਹੂੰ
ਜਦੋਂ ਤੁਸੀਂ ਇੱਕ ਫੀਲਡ ਦੇ ਵਿੱਚ ਪੈਰ ਧਰਦੇ ਹੋ, ਕੋਈ ਬਿਜ਼ਨਸ ਹੋਵੇ, ਤਾਂ ਉਹ ਤੁਹਾਡਾ ਮਾਇੰਡ ਥੋੜ੍ਹਾ ਥੋੜ੍ਹਾ ਕਰਕੇ ਮੈਨੂੰ ਲੱਗਦਾ ਹੁੰਦਾ ਕਿ ਪੋਲਿਊਟਡ ਹੋਣ ਲੱਗ ਜਾਂਦਾ।
ਹੂੰ
ਤੁਹਾਨੂੰ ਲੱਗਦਾ ਕਿ ਯਾਰ ਉਹ ਫਲਾਨਾ ਐਂ ਕਰ ਰਿਹਾ, ਉਹ ਸ਼ਾਇਦ ਮੇਰੇ ਨਾਲੋਂ ਵਧੀਆ ਕਰ ਰਿਹਾ, ਫਲਾਨਾ ਮੈਥੋਂ ਵਧੀਆ ਜਾ ਰਿਹਾ, ਉਹਦਾ ਕੰਮ ਵਧੀਆ।
ਹੂੰ ਬਿਲਕੁਲ।
ਤਾਂ ਉਹ ਥੋੜ੍ਹਾ ਥੋੜ੍ਹਾ ਪਾਰਸ਼ਲੀ ਤੁਹਾਡਾ ਬਿਹੇਵੀਅਰ ਚੇਂਜ ਹੋਣ ਲੱਗ ਜਾਂਦਾ ਜਦੋਂ ਤੁਸੀਂ ਦੂਜਿਆਂ ਨੂੰ ਦੇਖਦੇ ਹੋ, ਉਹਦੇ ਵਰਗਾ ਬਣਨ ਲਈ ਕਿ ਸ਼ਾਇਦ ਮੈਂ ਉੱਦਾਂ ਕਰ ਲਵਾਂ ਤਾਂ ਸ਼ਾਇਦ ਮੇਰਾ ਵੀ ਇੱਦਾਂ ਹੋ ਜੇ।
ਹੂੰ ਹੂੰ
ਮਤਲਬ ਜਦੋਂ ਇੱਦਾਂ ਹੁੰਦਾ ਫਿਰ ਹੌਲੀ ਹੌਲੀ ਤੁਹਾਡਾ ਜਿਹੜਾ ਇੱਕ ਤੁਹਾਡਾ ਆਪ ਦਾ ਆਪ ਹੁੰਦਾ, ਉਹ ਫਿਰ ਚੇਂਜ ਹੋ ਜਾਂਦਾ ਅੱਗੇ ਪਹੁੰਚਦੇ ਪਹੁੰਚਦੇ ਪਹੁੰਚਦੇ।
ਹੂੰ ਹੂੰ ਹੂੰ
ਕੋਈ ਬੰਦਾ ਰਾਹ 'ਚ ਮਿਲਿਆ ਤੁਹਾਡੀ ਜਰਨੀ 'ਚ, ਸਟਰਗਲ ਦੇ ਵਿੱਚ, ਕੁਛ ਤਾਂ ਤੁਹਾਨੂੰ ਲੱਗਿਆ ਕਿ ਯਾਰ ਇਹ ਜ਼ਿਆਦਾ ਵਧੀਆ, ਇਹਨੇ ਐਂ ਕਰਤਾ, ਤੁਸੀਂ ਉਹਦਾ ਵੀ ਉਹ ਲੈ ਲਿਆ, ਅੱਗੇ ਹੋਰ ਮਿਲਿਆ ਉਹਦਾ ਵੀ ਲੈ ਲਿਆ।
ਹੂੰ ਹੂੰ।
ਇੱਦਾਂ ਕਰਦੇ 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 ਮਤਲਬ ਜਿਹੜਾ ਜਿਹੜੇ ਇੱਕ ਸੱਚਾਈ ਨਾਲ, ਇੱਕ ਆਪਦੇ ਆਪ ਨਾਲ ਤੁਸੀਂ ਸ਼ੁਰੂ ਕੀਤਾ ਹੁੰਦਾ, ਉਹ ਚੀਜ਼ ਫਿਰ ਅੱਗੇ ਪਹੁੰਚਦੇ ਪਹੁੰਚਦੇ ਮਿਟ ਜਾਂਦੀ ਆ।